ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ ਮੌੜ ਮੰਡੀ। ਹੋਰ ਸੁਣਾਓ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ ਅਲੱਗ ਜਿਹੇ ਸੂਟ ਫੋਇਲ ਪੇਂਟਿੰਗ ਵਾਲੇ। ਤੇ ਸੂਟ ਵਿਖਾਉਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਚਲੋ ਆਪਾਂ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ ਜੀ। ਤੇ ਇਹ ਸੂਟ ਨੇ ਜਿਹੜੇ ਫੋਇਲ ਪੇਂਟਿੰਗ ਵਾਲੇ ਨੇ। ਪਹਿਲਾਂ ਵੀ ਆਪਾਂ ਇਹਦੇ ਨਾਲ ਦੇ ਸੂਟ ਤਿਆਰ ਕਰਵਾਏ ਸੀ। ਇਹ ਸੇਮ ਡਿਜ਼ਾਈਨ ਦੇ ਵਿੱਚ ਆਪਾਂ ਔਰੇਂਜ ਕਲਰ ਦਾ ਸੂਟ ਕਰਵਾਇਆ ਸੀ ਤਿਆਰ, ਉਹ ਮੇਰਾ ਖੁਦ ਦਾ ਸੂਟ ਹੈ ਜੀ। ਇਹ ਇਟਾਲੀਅਨ ਸਿਲਕ ਤੇ ਆਪਾਂ ਤਿਆਰ ਕਰਵਾਇਆ, ਬਹੁਤ ਸੋਹਣਾ ਸਟੱਫ ਹੈ। ਤੇ ਘੇਰੇ ਤੇ ਤਿੰਨ ਅੰਬੀਆਂ ਆਉਣਗੀਆਂ ਤੇ ਦੋ ਇਹਦੇ ਪੈਨਲ ਬਣੇ ਹੋਏ ਨੇ ਜੀ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਤੇ ਇਹਦਾ ਜਿਹੜਾ ਬਾਜੂ ਦਾ ਵਰਕ ਹੈ ਤੇ ਇੱਕ ਇੱਕ ਅੰਬੀ ਬਣਾਈ ਆਪਾਂ, ਬਹੁਤ ਹੀ ਪਿਆਰਾ ਜਿਹਾ ਵਰਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਤਿਆਰ ਕਰਵਾਇਆ ਔਰਗੈਂਜਾ ਦਾ, ਦੁਪੱਟੇ ਤੇ ਆਪਾਂ ਤਿੰਨ ਤਿੰਨ ਅੰਬੀਆਂ ਬਣਾਈਆਂ ਨੇ ਪੱਲਿਆਂ ਤੇ। ਤੇ ਅਗਲਾ ਕਲਰ ਹੈਗਾ ਆਪਣਾ ਬਰਾਊਨ ਜਾਂ ਮੈਰੂਨ ਕਲਰ ਹੈ, ਇਹ ਬਹੁਤ ਹੀ ਪਿਆਰਾ ਸ਼ੇਡ ਹੈ ਇਹ। ਤੇ ਇਹਦਾ ਸਟੱਫ ਹੈਗਾ ਜਿਹੜਾ ਸੂਟ ਦਾ, ਉਹ ਹੈਗਾ ਸ਼ਿਮਰ ਕਰੇਪ 'ਚ। ਇਹਦਾ ਸਟੱਫ ਵੀ ਬਹੁਤ ਸੋਹਣਾ ਹੈਗਾ। ਇਹ ਸੂਟ ਦੀ ਵੀ ਫਿਟਿੰਗ ਬਹੁਤ ਸੋਹਣੀ ਬਣਦੀ ਆ। ਸੇਮ ਹੀ ਡਿਜ਼ਾਈਨ ਹੈ, ਸੇਮ ਹੀ ਬਾਜੂ ਤੇ ਹੈ। ਤੇ ਦੁਪੱਟਾ, ਦੁਪੱਟੇ ਦਾ ਕਲਰ ਥੋੜਾ ਜਿਹਾ ਅਲੱਗ ਲੱਗਦਾ ਹੋਊਗਾ ਕਿਉਂਕਿ ਇਹ ਸ਼ਿਮਰ ਦੇ ਵਿੱਚ ਹੈ ਤੇ ਇਹ ਔਰਗੈਂਜਾ ਦਾ ਦੁਪੱਟਾ ਹੈ। ਠੀਕ ਹੈ, ਸੇਮ ਡਿਜ਼ਾਈਨ ਦੁਪੱਟੇ ਦੀ ਹੈ, ਪੱਲਿਆਂ ਤੇ ਤਿੰਨ ਤਿੰਨ ਅੰਬੀਆਂ ਨੇ ਜੀ। ਅਗਲਾ ਸੂਟ ਹੈਗਾ ਜਿਹੜਾ, ਉਹ ਵੀ ਸ਼ਿਮਰ ਕਰੇਪ ਦਾ ਜੀ, ਬਲੂ ਕਲਰ ਦਾ, ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਇਹ ਵੀ, ਸੇਮ ਹੀ ਡਿਜ਼ਾਈਨ ਦੇ ਵਿੱਚ। ਇਹ ਡਿਜ਼ਾਈਨ ਨੂੰ ਇੰਨਾ ਪਸੰਦ ਕੀਤਾ ਗਿਆ ਨਾ, ਅਸੀਂ ਦੁਬਾਰਾ ਬਣਵਾਏ ਆ ਇਹ ਸੂਟ। ਇਹ ਵਾਲਾ ਬਾਜੂ ਦਾ ਆ ਗਿਆ ਤੇ ਦੁਪੱਟਾ, ਦੁਪੱਟਿਆਂ ਦੇ ਕਲਰ ਅਲੱਗ ਜਿਹੇ ਦਿਸਦੇ ਹੋਣਗੇ ਤੁਹਾਨੂੰ ਵੀਡੀਓ 'ਚ। ਤੇ ਦੁਪੱਟਿਆਂ ਤੇ ਹਜੇ ਲੈਸਾਂ ਲਾਉਣੀਆਂ ਬਾਕੀ ਨੇ ਜੀ, ਆਪਾਂ ਲੈਸ ਲਾ ਕੇ ਤਿਆਰ ਕਰਕੇ ਤੁਹਾਨੂੰ ਦੇਵਾਂਗੇ ਦੁਪੱਟੇ। ਠੀਕ ਹੈ, ਸੂਟ ਕਿਸ ਤਰ੍ਹਾਂ ਦੇ ਲੱਗੇ ਸਾਨੂੰ ਤੁਸੀਂ ਜ਼ਰੂਰ ਦੱਸਿਓ। ਜੇਕਰ ਤੁਸੀਂ ਇਹ ਸੂਟ ਲੈਣੇ ਆ ਜਾਂ ਸਾਨੂੰ ਸਾਡੇ ਤੋਂ ਇਹ ਤਿਆਰ ਕਰਵਾਉਣੇ ਨੇ ਤਾਂ ਤੁਸੀਂ ਸਾਨੂੰ ਡੀ ਐਮ ਕਰ ਸਕਦੇ ਹੋ ਜੀ ਸਾਡੇ ਦਿੱਤੇ ਹੋਏ ਨੰਬਰ ਤੇ। ਜੇਕਰ ਤੁਸੀਂ ਸਾਡੇ ਬੁਟੀਕ ਤੇ ਆਉਣਾ ਚਾਹੁੰਦੇ ਹੋ ਤਾਂ ਸਾਡੇ ਬੁਟੀਕ ਦਾ ਐਡਰੈਸ ਹੈਗਾ ਜਿਹੜਾ ਕਿਰਨ ਹਸਪੀਟਲ ਦੇ ਕੋਲ ਹੈ ਜੀ, ਬਿਲਕੁਲ ਮੌੜ ਮੰਡੀ 'ਚ, ਬਿਲਕੁਲ ਕਿਰਨ ਹਸਪੀਟਲ ਦੇ ਸਾਹਮਣੇ ਹੈ ਜੀ। ਠੀਕ ਹੈ, ਤੁਸੀਂ ਆਉਣਾ ਚਾਹੁੰਦੇ ਹੋ ਤਾਂ ਆ ਵੀ ਸਕਦੇ ਹੋ ਬੁਟੀਕ ਤੇ। ਜੇਕਰ ਤੁਸੀਂ ਸਾਡੇ ਤੋਂ ਆਨਲਾਈਨ ਮੰਗਵਾਉਣਾ ਵੀ ਚਾਹੁੰਦੇ ਹੋ, ਜਿੱਥੇ ਵੀ ਤੁਸੀਂ ਕਹੋਗੇ ਆਪਾਂ ਤੁਹਾਨੂੰ ਸੂਟ ਭੇਜ ਦਿਆਂਗੇ। Thank you.